ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦਾ ਮੁੱਦਾ ਪਹਿਲਾਂ ਤੋਂ ਵੀ ਵੱਡਾ ਹੋ ਗਿਆ, ਪੂਰੀ ਤਰ੍ਹਾਂ ਭਖਿਆ ਪਿਆ, ਕਿਉਂਕਿ ਪ੍ਰਵਾਸੀ ਮਜ਼ਦੂਰ ਜਥੇਬੰਦੀਆਂ ਦੇ ਆਗੂਆਂ ਨੇ ਗੱਲ ਕਹਿਤੀ ਕਿ ਅਸੀਂ ਪੰਜਾਬ ਨੂੰ ਛੱਡ ਕੇ ਜਾਣ ਵਾਲਿਆਂ ਦੇ ਵਿੱਚੋਂ ਨਹੀਂ ਆ। ਉਹਨਾਂ ਨੇ ਦੋ ਟੋਕੇ ਗੱਲ ਕਹੀ ਆ ਕਿ ਅਸੀਂ ਪੰਜਾਬ ਨੂੰ ਕਿਉਂ ਛੱਡੀਏ। ਉਹਨਾਂ ਨੇ ਦੋ ਟੋਕੇ ਗੱਲ ਕਹੀ ਆ ਕਿ ਅਸੀਂ ਪੰਜਾਬ ਦਾ ਮਾੜਾ ਕੀ ਕੀਤਾ। ਉਹਨਾਂ ਨੇ ਦੋ ਟੋਕੇ ਗੱਲ ਕਹੀ ਆ ਕਿ ਜੇਕਰ ਸਾਡੇ ਕੁਝ ਕੁ ਬੰਦੇ ਗਲਤ ਕੰਮ ਕਰਦੇ ਹਨ ਤਾਂ ਉਹਨਾਂ ਦੇ ਖਿਲਾਫ ਬਣਦੀ ਸਰਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਪਰ ਤੁਸੀਂ ਸਾਰਿਆਂ ਨੂੰ ਇੱਕੋ ਰੱਸੇ ਕਿਹੜੀ ਗੱਲੋਂ ਬੰਨ੍ਹ ਰਹੇ ਆ। ਉਹਨਾਂ ਨੇ ਦੋ ਟੋਕੇ ਗੱਲ ਕਹਿ ਦਿੱਤੀ ਆ ਵੀ ਕਾਨੂੰਨੀ ਕਾਰਵਾਈ ਦੇ ਵਿੱਚ ਜੇਕਰ ਅਸੀਂ ਕੋਈ ਅੜਿੱਕਾ ਪੈਦਾ ਕਰੀਏ, ਜੇਕਰ ਇਹਨਾਂ ਦੇ ਪੱਖ ਦੇ ਵਿੱਚ ਆਈਏ ਜਿਨ੍ਹਾਂ ਨੇ ਗਲਤ ਕੰਮ ਕੀਤਾ, ਤੇ ਫਿਰ ਅਸੀਂ ਵੀ ਗੁਨਾਹਗਾਰ ਹੋਵਾਂਗੇ। ਪਰ ਜੇਕਰ ਦੋ ਫੀਸਦੀ, ਚਾਰ ਫੀਸਦੀ, ਤਿੰਨ ਫੀਸਦੀ, ਇੱਕ ਫੀਸਦੀ ਲੋਕਾਂ ਨੇ ਗਲਤ ਕੰਮ ਕੀਤੇ ਆ, ਜੇਕਰ ਕਿਸੇ ਦੀ ਧੀ ਭੈਣ ਦੇ ਨਾਲ ਵਧੀਕੀ ਹੋਈ ਆ, ਜੇ ਬੱਚੇ ਦੇ ਨਾਲ ਕੁਕਰਮ ਹੋਇਆ, ਜੇ ਬੱਚੇ ਦਾ ਕਤਲ ਕੀਤਾ, ਤਾਂ ਤੁਸੀਂ ਸਾਰਿਆਂ ਨੂੰ ਇੱਕੋ ਰਾਹ ਦੇ ਉੱਤੇ ਨਾ ਮੰਨੋ, ਸਾਰਿਆਂ ਨੂੰ ਇੱਕੋ ਜਿਹੇ ਨਾ ਮੰਨੋ। ਅਸੀਂ ਪੰਜਾਬ ਦੇ ਨਾਲ ਹਾਂ, ਅਸੀਂ ਪੰਜਾਬੀਆਂ ਦੇ ਨਾਲ ਹਾਂ। ਜਿਹੜੀਆਂ ਮਜ਼ਦੂਰ ਜਥੇਬੰਦੀਆਂ, ਉਹਨਾਂ ਨੇ ਇਹ ਗੱਲ ਕਹੀ ਆ ਵੀ ਜੇਕਰ ਅਸੀਂ ਪੰਜਾਬ ਛੱਡ ਕੇ ਚਲੇ ਗਏ ਤਾਂ ਇੱਥੋਂ ਦਾ ਕੰਮਕਾਜ, ਪੰਜਾਬ ਦਾ ਕੰਮਕਾਜ ਵੀ ਬਹੁਤ ਪ੍ਰਭਾਵਿਤ ਹੋਊਗਾ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਜੇਕਰ ਅਸੀਂ ਰਾਤੋਂ ਰਾਤ ਸਟੇਸ਼ਨਾਂ ਦੇ ਉੱਤੇ ਪਹੁੰਚ ਕੇ ਆਪੋ ਆਪਣੇ ਸੂਬਿਆਂ ਦੇ ਵੱਲ ਜਾਈਏ ਤਾਂ ਪੰਜਾਬ ਦੇ ਵਿੱਚ ਖੇਤੀਬਾੜੀ ਤੋਂ ਲੈ ਕੇ ਫੈਕਟਰੀ ਖੇਤਰ ਤੇ ਬਾਕੀ ਹੋਰ ਵੱਖ-ਵੱਖ ਕੰਮਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਅੜਿੱਕੇ ਪੈਦਾ ਹੋ ਸਕਦੇ ਹਨ। ਇਸ ਕਰਕੇ ਅਸੀਂ ਪੰਜਾਬ ਦੇ ਵਿੱਚ ਸਤਿਕਾਰ ਦੇਣਾ ਚਾਹੁੰਦੇ ਹਾਂ, ਸਤਿਕਾਰ ਦੇ ਨਾਲ ਹੀ ਰਹਿਣਾ ਚਾਹੀਦਾ ਤੇ ਅਸੀਂ ਪੰਜਾਬ ਦੇ ਲੋਕਾਂ ਦੇ ਜਜ਼ਬਾਤ ਨੂੰ ਸਮਝਦੇ ਹਾਂ। ਦੂਜੀ ਗੱਲ ਇਹ ਹੈ ਵੀ ਹੁਣ ਪੰਜਾਬ ਦੇ ਵਿੱਚ ਮਤੇ ਪੈਣ ਦਾ ਸਿਲਸਿਲਾ ਵੱਧ ਗਿਆ। ਪੰਜਾਬ ਦੇ ਵਿੱਚ ਲਗਾਤਾਰ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਤੇ ਪਾਸ ਹੋ ਰਹੇ ਤੇ ਪੈ ਰਹੇ ਮਤੇ। ਤੇ ਲੰਘੇ ਕੱਲ੍ਹ ਪਤਾ ਲੱਗਾ ਜੀ ਰੋਪੜ ਖੇਤਰ ਦੀਆਂ ਕਈ ਪੰਚਾਇਤਾਂ ਨੇ ਉੱਥੋਂ ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ। ਇਹਦੇ ਵਿੱਚ ਇਹ ਗੱਲ ਕਹੀ ਹੈ ਜੀ ਕਿ ਅਸੀਂ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਛਡਾਉਣ ਦੇ ਹੱਕ ਦੇ ਵਿੱਚ ਨਹੀਂ ਆ। ਅਸੀਂ ਇਹ ਗੱਲ ਚਾਹੁੰਦੇ ਆ ਵੀ ਪੰਜਾਬ ਦੇ ਵਿੱਚ ਮਜ਼ਦੂਰਾਂ ਦੇ ਕੰਮ ਕਰਨ ਦੇ ਲਈ, ਪ੍ਰਵਾਸੀ ਮਜ਼ਦੂਰਾਂ ਦੇ ਕੰਮ ਵਾਸਤੇ ਲਾਇਸੈਂਸ ਜਾਰੀ ਕਰਨੇ ਚਾਹੀਦੇ ਆ। ਇਹਨਾਂ ਦੇ ਪੰਜਾਬ ਦੇ ਵਿੱਚ Aadhaar card, voter card, ration card ਜਾਂ ਜ਼ਮੀਨ ਲੈਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਕਾਰਡ ਇਹਨਾਂ ਦਾ ਕੋਈ ਨਹੀਂ ਬਣਨਾ ਚਾਹੀਦਾ। ਜਿਵੇਂ ਕਿ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਅਸੀਂ ਵਰਕ ਪਰਮਿਟ ਹਾਸਲ ਕਰਦੇ ਹਾਂ, ਜਿਵੇਂ ਕਿ ਸਾਨੂੰ ਕੰਮਕਾਜ ਦੇ ਲਈ ਕਾਗਜ਼ ਪੱਤਰ ਮਿਲਦੇ ਆ, ਇਹਨਾਂ ਨੂੰ ਵੀ ਪੰਜਾਬ ਦੇ ਵਿੱਚ ਮਜ਼ਦੂਰੀ ਕਰਨ ਦੇ, ਆਪਦੀ ਕਿਰਤ ਕਰਨ ਦੇ ਲਾਇਸੈਂਸ ਜਾਰੀ ਹੋਣੇ ਚਾਹੀਦੇ ਆ, ਨਾ ਕਿ ਪੱਕੇ ਤੌਰ ਦੇ ਉੱਤੇ ਵਸਨੀਕ ਬਣਨ ਦੇ ਅਧਿਕਾਰ ਮਿਲਣੇ ਚਾਹੀਦੇ ਆ। ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੱਲ੍ਹ ਐਨ ਡੀ ਟੀ ਵੀ ਦੇ ਉੱਤੇ ਇੰਟਰਵਿਊ ਕਰਕੇ ਆਏ ਆ। ਇੰਟਰਵਿਊ ਦੇ ਵਿੱਚ ਪੱਤਰਕਾਰ ਨੇ ਸਵਾਲ ਕੀਤਾ ਵੀ ਕੀ ਕਹਿਣਾ ਚਾਹੋਗੇ ਜੋ ਇਸ ਵੇਲੇ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਛੱਡਣ ਵਾਸਤੇ ਕਿਹਾ ਜਾ ਰਿਹਾ, ਤਾਂ ਭਗਵੰਤ ਮਾਨ ਹੋਰਾਂ ਨੇ ਦੋ ਟੋਕੇ ਗੱਲ ਕਹੀ ਆ। ਉਹ ਕਹਿੰਦੇ ਵੀ ਦੇਖੋ, ਦੇਸ਼ ਦੇ ਕਿਸੇ ਵੀ ਹਿੱਸੇ ਦੇ ਵਿੱਚ ਜਾ ਕੇ ਕਿਸੇ ਨੂੰ ਵੀ ਕੰਮ ਕਰਨ ਦਾ ਅਧਿਕਾਰ ਆ ਤੇ ਕਿਸੇ ਨੂੰ ਵੀ ਰਹਿਣ ਦਾ ਅਧਿਕਾਰ ਆ। ਅਸੀਂ ਕਿਸੇ ਨੂੰ ਇਸ ਤਰੀਕੇ ਦੇ ਨਾਲ ਸੂਬੇ ਦੇ ਵਿੱਚੋਂ ਬਾਹਰ ਕੱਢਣ ਦੇ ਕਾਬਿਲ ਨਹੀਂ ਆ, ਜਾਂ ਕਹਿ ਦਈਏ ਇਸ ਤਰੀਕੇ ਨਾਲ ਬਾਹਰ ਕੱਢਣ ਦੇ ਹੱਕ ਦੇ ਵਿੱਚ ਨਹੀਂ ਆ। ਜੇ ਅਸੀਂ ਬਾਹਰ ਕੱਢਦੇ ਆ ਤਾਂ ਸਾਡੇ ਪੰਜਾਬੀ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ ਆ, ਉਹ ਭਾਵੇਂ ਬ੍ਰਿਟੇਨ ਆ, ਭਾਵੇਂ ਬਾਕੀ ਵੱਖ-ਵੱਖ ਦੇਸ਼ ਆ, ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਆਸਟ੍ਰੇਲੀਆ ਜਾਂ ਹੋਰ ਜਰਮਨ ਆ। ਉਹ ਕਹਿੰਦੇ ਵੀ ਜੇਕਰ ਉੱਥੋਂ ਦੇ ਲੋਕ ਵਿਰੋਧਤਾ ਕਰ ਰਹੇ ਵੀ ਭਾਈ ਸਾਡੇ ਕੰਮ ਦੇ ਉੱਤੇ ਬਹੁਤ ਅਸਰ ਪੈ ਗਿਆ, ਜੇ ਅਸੀਂ ਇੱਥੇ ਕੁਝ ਕਰਦੇ ਹਾਂ ਤੇ ਜੇਕਰ ਸਾਡੇ ਨਾਲ ਕੁਝ ਹੋਵੇ ਤਾਂ ਇਹ ਵੀ ਤਾਂ ਗਲਤੀ ਹੋਊਗਾ। ਤੇ ਨਾਲ ਹੀ ਭਗਵੰਤ ਮਾਨ ਸਾਹਿਬ ਨੇ ਗੱਲ ਕਹੀ ਆ ਕਿ ਹਾਂ, ਜਿਹੜੇ ਲੋਕ ਕਾਨੂੰਨ ਦੀ ਉਲੰਘਣਾ ਕਰਨਗੇ ਜਾਂ ਕਰਦੇ ਹਨ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਊਗੀ, ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ, ਇਹਨਾਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਣਾ ਨਹੀਂ ਚਾਹੀਦਾ। ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜਿਹੜੇ ਲੋਕ ਕੁਕਰਮ ਕਰਦੇ, ਜਿਹੜੇ ਲੋਕ ਕਾਨੂੰਨ ਦੀ ਉਲੰਘਣਾ ਕਰਦੇ, ਜਿਹੜੇ ਲੋਕ ਘਿਨਾਉਣਾ ਅਪਰਾਧ ਕਰਦੇ ਆ, ਉਹਨਾਂ ਦੇ ਕੇਸਾਂ ਦੀ ਸੁਣਵਾਈ ਫਾਸਟ ਟਰੈਕ ਅਦਾਲਤ ਦੇ ਵਿੱਚ ਹੋਣੀ ਚਾਹੀਦੀ ਹੈ। ਤੇ ਉਹਨਾਂ ਨੇ ਕਿਹਾ ਜੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਮਜ਼ਬੂਤ ਰੱਖਣ ਦੇ ਲਈ ਸਾਡੀ ਸਰਕਾਰ ਵਚਨਬੱਧ ਹੈ, ਪਰ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਰਾਏ ਬਣਾ ਲੈਣੀ ਇਹ ਗਲਤ ਗੱਲ ਆ। ਉਹ ਕਹਿੰਦੇ ਵੀ ਇਸ ਤਰੀਕੇ ਦਾ ਮਾਹੌਲ ਕ੍ਰੀਏਟ ਨਹੀਂ ਕਰਨਾ ਚਾਹੀਦਾ, ਇਹੋ ਜਿਹਾ ਮਾਹੌਲ ਬਣਾਉਣਾ ਨਹੀਂ ਚਾਹੀਦਾ। ਉਧਰ ਕਿਸਾਨ ਜਥੇਬੰਦੀਆਂ ਦੇ ਕੁਝ ਹਿੱਸਿਆਂ ਨੇ ਗੱਲ ਕਹੀ ਆ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਆ, ਇਹ ਪੰਜਾਬ ਦੇ ਖੇਤੀ ਸੈਕਟਰ ਦੇ ਲਈ, ਇਹ ਪੰਜਾਬ ਦੇ ਖੇਤੀ ਅਰਥਚਾਰੇ ਦੇ ਲਈ ਮਹੱਤਵਪੂਰਨ ਰੋਲ ਅਦਾ ਕਰਦੇ ਆ। ਜਿਹੜੇ ਲੋਕਾਂ ਨੇ ਗਲਤ ਕੰਮ ਕੀਤਾ ਉਹਨਾਂ ਲੋਕਾਂ ਨੂੰ ਆਪਾਂ ਗਲਤ ਕਹੀਏ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇ, ਪਰ ਆਪਾਂ ਸਾਰਿਆਂ ਨੂੰ ਇੱਕੋ ਰੱਸੇ ਨਾ ਬੰਨੀਏ। ਉਹਨਾਂ ਨੇ ਤਾਂ ਇਹ ਵੀ ਗੱਲ ਕਹੀ ਆ, ਕੱਲ੍ਹ ਕੁਝ ਕੁ ਕਿਸਾਨ ਆਗੂਆਂ ਨੇ ਗੱਲ ਕਹੀ ਵੀ ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹ ਆਏ, ਹੜ੍ਹਾਂ ਦੇ ਵਿੱਚ ਸਰਕਾਰ ਦੀ ਕਿਰਕਰੀ ਬਹੁਤ ਹੋਈ ਤੇ ਸਰਕਾਰ ਨੇ ਕਿਰਕਰੀ ਤੋਂ ਧਿਆਨ ਪੰਜਾਬ ਦੇ ਲੋਕਾਂ ਦਾ ਲਾਂਭੇ ਕਰਨ ਦੇ ਲਈ ਪ੍ਰਵਾਸੀ ਮਜ਼ਦੂਰਾਂ ਵਾਲਾ ਮੁੱਦਾ ਆਪ ਖੜ੍ਹਾ ਕੀਤਾ। ਇਹਦੇ ਪੁਚਲਾਵੇ ਦੇ ਵਿੱਚ ਨਹੀਂ ਆਉਣਾ ਚਾਹੀਦਾ, ਸਰਕਾਰ ਦੀ ਇਸ ਗੱਲ ਦੇ ਵਿੱਚ ਨਹੀਂ ਆਉਣਾ ਚਾਹੀਦਾ। ਗਲਤ ਨੂੰ ਗਲਤ ਕਹੋ, ਪ੍ਰਵਾਸੀ ਮਜ਼ਦੂਰ ਜਾਂ ਕੋਈ ਵੀ ਬੰਦਾ ਜਿਹੜਾ ਗਲਤ ਕੰਮ ਕਰਦਾ ਉਹਦੇ ਖਿਲਾਫ ਬਣਦੀ ਸਰਦੀ ਕਾਨੂੰਨੀ ਕਾਰਵਾਈ ਹੋਵੇ, ਉਹਨੂੰ ਫਾਂਸੀ ਵੀ ਹੋਵੇ, ਪਰ ਸਾਰਿਆਂ ਨੂੰ ਆਪਾਂ ਇੱਕੋ ਜਿਹੇ ਨਾ ਕਹੀਏ, ਸਾਰਿਆਂ ਨੂੰ ਇੱਕੋ ਰੱਸੇ ਆਪਾਂ ਨਾ ਬੰਨੀਏ। ਇਹ ਵੱਖ-ਵੱਖ ਲੋਕਾਂ ਦੀਆਂ, ਵੱਖ-ਵੱਖ ਜਥੇਬੰਦੀਆਂ ਦੀਆਂ, ਵੱਖ-ਵੱਖ ਸਿਆਸੀ ਆਗੂਆਂ ਦੀਆਂ ਭਾਵਨਾਵਾਂ, ਇਹ ਉਹਨਾਂ ਦੇ ਬਿਆਨ ਆ। ਪਰ ਜੋ ਇਸ ਵੇਲੇ ਸੋਸ਼ਲ ਮੀਡੀਆ ਤੇ ਗੱਲ ਆ, ਸੋਸ਼ਲ ਮੀਡੀਆ ਦੇ ਉੱਤੇ ਸੱਠ ਚਾਲੀ ਦੀ ਰੇਸ਼ੋ ਚੱਲਦੀ ਆ। ਚਾਲੀ ਫੀਸਦੀ ਤੋਂ ਵੱਧ ਲੋਕ ਉਹ ਆ ਜਿਹੜੇ ਇਹ ਗੱਲ ਸੋਚਦੇ ਵੀ ਜੇਕਰ ਤੁਸੀਂ ਗੱਲ ਇਹ ਕਹਤੀ ਵੀ ਭਾਈ ਪੰਜਾਬੀ ਵੀ ਤਾਂ ਕਤਲ ਕਰਦੇ ਆ, ਪੰਜਾਬੀ ਵੀ ਤਾਂ ਕੁਕਰਮ ਕਰ ਦਿੰਦੇ ਆ, ਪੰਜਾਬੀ ਵੀ ਤਾਂ ਗਲਤ ਕੰਮ ਕਰਦੇ ਆ, ਤੇ ਪ੍ਰਵਾਸੀ ਮਜ਼ਦੂਰ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ, ਤੇ ਪ੍ਰਵਾਸੀਆਂ ਦੇ ਖਿਲਾਫ ਜੇ ਕਾਰਵਾਈ ਹੁੰਦੀ ਆ ਤਾਂ ਪੰਜਾਬੀਆਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ। ਜਦੋਂ ਆਪਾਂ ਇਹ ਗੱਲ ਕਰੀਏ ਤਾਂ ਫਿਰ ਲੋਕ ਗਾਲਾਂ ਕੱਢਦੇ ਆ। ਲੋਕ ਇਹ ਗੱਲ ਕਹਿੰਦੇ ਤੁਸੀਂ ਪੰਜਾਬ ਦਾ ਖਾ ਕੇ ਪੰਜਾਬ ਦੇ ਹੱਕ ਦੇ ਵਿੱਚ ਨਹੀਂ ਬੋਲਦੇ, ਪੰਜਾਬੀਆਂ ਦੇ ਪ੍ਰਤੀ ਤੁਹਾਡੀ ਸੋਚ ਨਹੀਂ ਚੰਗੀ, ਤੁਸੀਂ ਪ੍ਰਵਾਸੀ ਮਜ਼ਦੂਰਾਂ ਦੇ ਭਈਆਂ ਦੇ ਹੱਕ ਦੇ ਵਿੱਚ ਬੋਲਦੇ ਆ, ਤੁਹਾਨੂੰ ਦਿੱਲੀ ਵਾਲਿਆਂ ਨੇ ਕੁਛ ਨਾ ਕੁਛ ਦਿੱਤਾ, ਲਿਫਾਫੇ ਤੁਹਾਡੇ ਘਰੇ ਆ ਗਏ, ਉਹ ਆਪਣਾ ਯਕੜਵਾ ਸ਼ੁਰੂ ਕਰ ਦਿੰਦੇ ਆ। ਜਦ ਕਿ ਲੌਜਿਕ ਕੀ ਆ? ਲੌਜਿਕ ਵੀਰੋ ਇਹ ਆ, ਤਰਕ ਇਹ ਆ ਕਿ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਕੰਮ ਕਰਨ ਆਉਂਦੇ ਆ, ਇਹਨਾਂ ਦੇ ਵਿੱਚੋਂ ਕਈ ਨਸ਼ੇੜੀ ਵੀ ਆ, ਨਸ਼ੇੜੀ ਬੰਦੇ ਗਲਤ ਕੰਮ ਵੀ ਕਰਦੇ ਆ, ਇਹ ਪਛਾਣ ਵੀ ਕਤਲ ਕਰਕੇ ਹੋ- ਆਏ ਹੋ ਸਕਦੇ ਆ। ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਸੱਚੀ ਮੁੱਚੀ ਤੇ ਨਿਰਪੱਖਤਾ ਦੇ ਆਧਾਰ ਦੇ ਉੱਤੇ। ਰਾਜਨੀਤਿਕ ਲੋਕਾਂ ਨੂੰ ਇਹਨਾਂ ਦਾ ਪੱਕੇ ਤੌਰ ਦੇ ਉੱਤੇ ਪੈਰ ਧਰਾਵਾ ਪੰਜਾਬ ਦੇ ਵਿੱਚ ਨਹੀਂ ਹੋਣ ਦੇਣਾ ਚਾਹੀਦਾ, ਵੋਟਾਂ ਇਹਨਾਂ ਦੀਆਂ ਪੰਜਾਬ ਦੇ ਵਿੱਚ ਨਹੀਂ ਬਣਨੀਆਂ ਚਾਹੀਦੀਆਂ। ਪਰ ਜਿਹੜੇ ਬੰਦੇ ਗਲਤ ਕੰਮ ਕਰਦੇ ਆ, ਇਹ ਪੁੱਠੇ ਟੰਗਣੇ ਚਾਹੀਦੇ ਆ, ਤੇ ਜੇਕਰ ਕੋਈ ਹੋਰ ਵੀ ਕੰਮ ਕਰੇ ਗਲਤ ਤੇ ਉਹ ਵੀ ਪੁੱਠਾ ਟੰਗਣਾ ਚਾਹੀਦਾ। ਹੁਣ ਮੇਰੇ ਕੋਲੇ ਦੋ ਉਦਾਹਰਨਾਂ ਹੋਰ ਆ। ਲੰਘੇ ਕੱਲ ਖਬਰ ਆਈ ਜੀ ਕਿ ਫਤਿਹਗੜ੍ਹ ਸਾਹਿਬ ਦਾ ਇੱਕ ਪਿੰਡ ਆ, ਉੱਥੇ ਇੱਕ ਮੁੰਡੇ ਨੇ ਆਪਣੇ ਬਾਪ ਦੇ ਕੋਲੋਂ ਪੰਜ ਹਜ਼ਾਰ ਰੁਪਈਆ ਮੰਗਿਆ ਜਨਮ ਦਿਨ ਦੀ ਪਾਰਟੀ ਕਰਨ ਦੇ ਲਈ। ਦੋਸਤਾਂ ਨੂੰ ਪਾਰਟੀ ਕਰਨੀ ਹੋਣੀ ਆ। ਬਾਪੂ ਦੇ ਕੋਲੋਂ ਪੰਜ ਹਜ਼ਾਰ ਮੰਗਿਆ, ਮੁੰਡੇ ਨੂੰ ਮਿਲਿਆ ਇੱਕ ਹਜ਼ਾਰ ਰੁਪਈਆ, ਯਾਨੀ ਕਿ ਉਹਨੂੰ ਇੱਛਾ ਮੁਤਾਬਕ ਜੋ ਚਾਹੀਦਾ ਸੀ ਉਹਦੇ ਤੋਂ ਚਾਰ ਹਜ਼ਾਰ ਰੁਪਈਆ ਬਾਪੂ ਨੇ ਘੱਟ ਦਿੱਤਾ। ਪਰ ਮੁੰਡੇ ਨੂੰ ਆ ਗਿਆ ਗੁੱਸਾ, ਉਹਨੇ ਚੱਕੀ ਕੈਂਚੀ, ਬਾਪੂ ਦੇ ਉੱਤੇ ਵਾਰ ਕਰਤਾ, ਬਾਪੂ ਦੀ ਮੌਤ ਹੋ ਗਈ। ਹੁਣ ਮੁੰਡਾ ਇਸ ਵੇਲੇ ਫਰਾਰ ਆ। ਫਤਿਹਗੜ੍ਹ ਸਾਹਿਬ ਦਾ ਪਿੰਡ ਆ, ਚਲੋ ਮੈਂ ਪਿੰਡ ਦਾ ਨਾਂ ਕਿਉਂ ਨਸ਼ਰ ਕਰਨਾ, ਇਹ ਕੁਝ ਵੀ ਆ। ਹੁਣ ਆਪਾਂ ਇੱਥੇ ਸਵਾਲ ਇਹ ਕਰਦੇ ਆ, ਬਾਪੂ ਵੀ ਪੰਜਾਬੀ ਤੇ ਪੁੱਤ ਵੀ ਪੰਜਾਬੀ, ਇੱਥੇ ਪੰਜਾਬੀ ਵੀ ਖੂੰਖਾਰ ਆ। ਇਹਦਾ ਮਤਲਬ ਇਹ ਆ ਇਹਦਾ ਮਤਲਬ ਇਹ ਆ ਕਿ ਪੰਜਾਬੀ ਦੇ ਵਿੱਚ ਵੀ ਦਰਿੰਦਗੀ ਆ, ਆਪਦੇ ਬਾਪ ਦੇ ਪ੍ਰਤੀ ਵੀ ਦਰਿੰਦਗੀ ਆ। ਹੁਣ ਤੁਸੀਂ ਦੂਜੀ ਉਦਾਹਰਨ ਲੈ ਲਓ, ਲੁਧਿਆਣਾ ਦੇ ਕਿਲ੍ਹਾ ਰਾਏਪੁਰ ਦੇ ਵਿੱਚ ਇੱਕ ਔਰਤ ਰੁਪਿੰਦਰ ਕੌਰ ਪੰਧੇਰ ਦਾ ਕਤਲ ਕੀਤਾ। ਕਤਲ ਕਰਨ ਵਾਲਾ ਕੌਣ? ਸੁਖਜੀਤ ਸਿੰਘ। ਕਤਲ ਕਰਵਾਉਣ ਵਾਲਾ ਕੌਣ? ਮੀਡੀਆ ਮੁਤਾਬਕ ਚਰਨਜੀਤ ਸਿੰਘ ਗਰੇਵਾਲ। ਚਰਨਜੀਤ ਸਿੰਘ ਗਰੇਵਾਲ ਇੰਗਲੈਂਡ ਦੇ ਵਿੱਚ ਬੈਠਾ ਵਿਅਕਤੀ, ਉਹ ਵੀ ਪੰਜਾਬੀ। ਜਿਹੜੀ ਮਾਰੀ ਗਈ ਔਰਤ ਉਹ ਵੀ ਪੰਜਾਬਣ, ਜਿਹਨੇ ਮਾਰੀ ਹੈ ਇਹ ਔਰਤ ਉਹ ਵੀ ਪੰਜਾਬੀ। ਮਤਲਬ ਇਹ ਆ ਕਿ ਦਰਿੰਦਗੀ ਇਹਨਾਂ ਦੇ ਵਿੱਚ ਵੀ ਇਵੇਂ ਆ। ਪੰਜਾਬ ਦੇ ਵਿੱਚ ਹਰ ਰੋਜ਼ ਕਿਤੇ ਪਿਓ ਪੁੱਤ ਦਾ ਕਤਲ ਕਰਦਾ, ਕਿਤੇ ਭੈਣ ਭਰਾ ਨੂੰ ਮਰਾ ਰਹੀ ਆ, ਕਿਤੇ ਪਤੀ ਪਤਨੀ ਨੂੰ ਮਾਰ ਰਿਹਾ, ਕਿਤੇ ਭਰਾ ਭਰਾ ਦਾ ਕਤਲ ਕਰ ਰਿਹਾ, ਕਿਤੇ ਦੋਸਤ ਦੋਸਤ ਨੂੰ ਮਾਰ ਰਿਹਾ। ਪੰਜ ਹਜ਼ਾਰ ਰੁਪਈਏ ਦੇ ਵਿੱਚ, ਦੋ ਹਜ਼ਾਰ ਰੁਪਈਏ 'ਚ, ਦਸ ਹਜ਼ਾਰ ਰੁਪਈਏ ਦੇ ਵਿੱਚ ਕਤਲ ਦੀਆਂ ਖਬਰਾਂ ਸਾਹਮਣੇ ਆਉਂਦੀਆਂ। ਕੋਈ ਚਾਕੂ ਮਾਰ ਗਿਆ, ਕੋਈ ਕੈਂਚੀ ਮਾਰ ਗਿਆ, ਕੋਈ ਕਿਰਚ ਮਾਰ ਗਿਆ, ਕੋਈ ਗੋਲੀ ਚਲਾ ਗਿਆ, ਕੋਈ ਇੱਦਾਂ ਕਰ ਗਿਆ, ਕੋਈ ਉੱਦਾਂ ਕਰ ਗਿਆ, ਆ ਵੀ ਕੁਝ ਹੁੰਦਾ। ਇਹ ਗੱਲ ਕਹਿਣ ਦਾ ਮਤਲਬ ਇਹ ਨਹੀਂ ਕਿ ਅਸੀਂ ਪ੍ਰਵਾਸੀ ਮਜ਼ਦੂਰਾਂ ਦੇ ਹੱਕ ਦੇ ਵਿੱਚ ਆ ਜਾਂ ਅੰਨੀ ਉਹਨਾਂ ਦੇ ਪ੍ਰਤੀ ਸ਼ਰਧਾ। ਇਹਦਾ ਮਤਲਬ ਇਹ ਹੈ ਜੀ ਕਿ ਤੁਲਨਾਤਮਕ ਅਧਿਐਨ ਇਹ ਆ, ਕਾਰਵਾਈ ਉਹਨਾਂ ਦੇ ਖਿਲਾਫ ਹੋਣੀ ਹੀ ਚਾਹੀਦੀ ਜਿਹੜੇ ਗਲਤ ਕੰਮ ਕਰਦੇ ਆ। ਇਹਨਾਂ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਜਿਹੜੇ ਕਿ ਪ੍ਰਵਾਸੀ ਮਜ਼ਦੂਰ ਆ ਉਹਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਨਹੀਂ ਚਾਹੀਦਾ ਜੀ ਕਿ ਬਿਨਾਂ ਜਾਣ ਪਛਾਣ ਕੀਤੇ, ਬਿਨਾਂ ਕੋਈ ਜਾਣਕਾਰੀ ਹੋਏ ਆਪਦੇ ਪੰਜ ਹਜ਼ਾਰ ਦੀ ਖਾਤਰ ਕਮਰਾ ਕਿਰਾਏ ਤੇ ਦੇਤਾ, ਤਿੰਨ ਹਜ਼ਾਰ ਦੀ ਖਾਤਰ ਘਰ ਦੇ ਵਿੱਚ ਰੱਖ ਲਿਆ, ਪੰਜ ਹਜ਼ਾਰ ਵੱਧ ਮਿਲੂਗਾ, ਆਪਾਂ ਇਹਨਾਂ ਤੋਂ ਆਹ ਕੰਮ ਲੈ ਲਈਏ, ਸਾਡੇ ਇੱਥੇ ਚਾਰ ਪੈਸੇ ਬਚਦੇ, ਆਹ ਕੰਮ ਕਰ ਲਈਏ। ਸੋ ਜਦੋਂ ਅਸੀਂ ਅੰਨੀ ਸ਼ਰਧਾ ਪ੍ਰਗਟਾਉਂਦੇ ਹਾਂ ਤੇ ਲਾਲਚ ਦੇ ਵਿੱਚ ਫਸਦੇ ਹਾਂ ਤੇ ਮੈਨੂੰ ਕੀ ਫਾਇਦਾ ਇਸ ਗੱਲ ਦੇ ਚੱਕਰ 'ਚ ਪੈਂਦੇ ਹਾਂ, ਤੇ ਫਿਰ ਵੀਰੋ ਨਤੀਜੇ ਉਹ ਨਿਕਲਦੇ ਜਿਹੜੇ ਕਿ ਨਿਕਲਣੇ ਨਹੀਂ ਚਾਹੀਦੇ। ਸਾਨੂੰ ਹਰਵੀਰ ਸਿੰਘ ਦੇ ਮਾਰੇ ਜਾਣ ਦਾ, ਨੰਨੇ ਮੁੰਨੇ ਬੱਚੇ ਦੇ ਕਤਲ ਦਾ, ਉਹਦੇ ਨਾਲ ਹੋਈ ਬਦਫੈਲੀ ਦਾ ਬੇਹੱਦ ਦੁੱਖ ਹੈ। ਪਰ ਜਦੋਂ ਆਪਾਂ ਤੁਲਨਾ ਕਰਦੇ ਹਾਂ, ਹੁਣ ਇਸ ਬੰਦੇ ਨੂੰ ਫਾਂਸੀ ਹੋਊਗੀ ਜਾਂ ਉਮਰ ਕੈਦ ਹੋਊਗੀ, ਮੇਰਾ ਅੰਦਾਜ਼ਾ ਇਹ, ਹਾਲਾਂਕਿ ਕਾਨੂੰਨ ਦਾ ਕੰਮ ਆ, ਕਿਸੇ ਵੀ ਪ੍ਰਵਾਸੀ ਜਥੇਬੰਦੀ ਨੇ ਇਹ ਨਹੀਂ ਗੱਲ ਕਹੀ ਕਿ ਅਸੀਂ ਉਹਦਾ ਪੱਖ ਪੂਰਦੇ ਹਾਂ ਵੀ ਜਾਂ ਅਸੀਂ, ਹਾਂ ਇਹ ਵੀ ਗੱਲ ਆ, ਪਹਿਲਾਂ ਕੋਈ ਬੋਲਿਆ ਨਹੀਂ ਸੀ, ਕਿਸੇ ਨੇ ਪਹਿਲਾਂ ਇਹ ਨਹੀਂ ਗੱਲ ਕਹੀ ਸੀ ਕਿ ਇਹਨੇ ਗਲਤ ਕੰਮ ਕੀਤਾ, ਕਿਸੇ ਪ੍ਰਵਾਸੀ ਮਜ਼ਦੂਰ ਜਥੇਬੰਦੀ ਨੇ ਨਹੀਂ ਸੀ ਗੱਲ ਕਹੀ। ਪਰ ਜਦੋਂ ਰੌਲਾ ਪੈ ਗਿਆ ਤਾਂ ਕਿਸੇ ਨੇ ਇਹ ਵੀ ਨਹੀਂ ਗੱਲ ਕਹੀ ਕਿ ਭਾਈ ਸਾਡਾ ਬੰਦਾ ਸਹੀ ਆ। ਉਦੋਂ ਸਾਰਿਆਂ ਨੇ ਇਹ ਗੱਲ ਕਹੀ ਕਿ ਗਲਤ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਸਾਨੂੰ ਤੁਸੀਂ ਇਸ ਕਟਹਿਰੇ 'ਚ ਕਿਉਂ ਖੜਾ ਕਰਦੇ ਆ? ਜਿਹੜਾ ਬੰਦਾ ਕ੍ਰਿਮੀਨਲ ਮਾਈਂਡਡ ਆ, ਜਿਹੜੇ ਬੰਦੇ ਦਾ ਦਿਮਾਗ ਖਰਾਬ ਆ, ਜਿਹੜਾ ਬੰਦਾ ਕਾਤਲ ਬਿਰਤੀ ਦਾ, ਜਿਹੜਾ ਬੰਦਾ ਹਿੰਸਕ ਆ, ਜਿਹੜਾ ਬੰਦਾ ਕਿਸੇ ਦਾ ਨੁਕਸਾਨ ਚਾਹੁੰਦਾ, ਜਿਹੜੇ ਬੰਦੇ ਦੀ ਅਪਰਾਧਿਕ ਮਾਨਸਿਕਤਾ, ਉਹਦਾ ਕੋਈ ਧਰਮ ਤੇ ਕੋਈ ਸੂਬਾ ਨਹੀਂ ਹੁੰਦਾ। ਉਹਦੀ ਜ਼ਿਹਨੀਅਤ ਦੇ ਵਿੱਚ ਜੋ ਵਸਿਆ ਉਹਨੇ ਉਹਦਾ ਪ੍ਰਗਟਾਵਾ ਕਰ ਦੇਣਾ, ਉਹਦੀ ਕੋਈ ਜਾਤ ਪਾਤ ਨਹੀਂ ਹੁੰਦੀ। ਇਹ ਗੋਰਾ ਵੀ ਕਤਲ ਕਰ ਸਕਦਾ, ਇਹ ਕਾਲਾ ਵੀ ਕਰ ਸਕਦਾ, ਇਹ ਪੰਜਾਬੀ ਵੀ, ਬਿਹਾਰੀ, ਗੁਜਰਾਤੀ, ਹਰਿਆਣਵੀ, ਕਿਸੇ ਦਾ ਵੀ ਬੰਦਾ ਹੋਵੇ ਉਹ ਇਹੋ ਜਿਹੀ ਕਰਤੂਤ ਕਰ ਸਕਦਾ ਜੇਕਰ ਉਹਦਾ ਦਿਮਾਗ ਖਰਾਬ ਹੋਵੇ, ਜੇਕਰ ਉਹ ਹਿੰਸਕ ਹੋਵੇ, ਜੇਕਰ ਉਹ ਇਸ ਤਰੀਕੇ ਦੀ ਬਿਰਤੀ ਦਾ ਮਾਲਕ ਹੋਵੇ ਵੀ ਭਾਈ ਮੈਨੂੰ ਕੀ ਫਰਕ ਪੈਂਦਾ, ਮੈਂ ਤਾਂ ਕਤਲ ਕਰ ਦੇਣਾ। ਜਿਹਦੇ ਲਈ ਬੰਦਾ ਮਾਰਨਾ ਖੇਡ ਆ, ਉਹਦਾ ਕੋਈ ਧਰਮ ਨਹੀਂ ਹੁੰਦਾ। ਜਿਹਦੇ ਲਈ ਕਿ ਇਹ ਹੁੰਦਾ ਜੀ ਕਿ ਮੈਨੂੰ ਫਾਇਦਾ ਹੋਣਾ ਚਾਹੀਦਾ, ਉਹ ਕਿਸੇ ਵੀ ਸੂਬੇ ਦਾ ਹੋਵੇ, ਉਹਦਾ ਕੋਈ ਸਿਧਾਂਤ ਨਹੀਂ ਹੁੰਦਾ। ਸੋ ਇਸ ਗੱਲ ਨੂੰ ਕਈ ਪਹਿਲੂਆਂ ਤੋਂ ਵਿਚਾਰਨਾ ਚਾਹੀਦਾ। ਪ੍ਰਵਾਸੀ ਮਜ਼ਦੂਰਾਂ ਦੇ ਇਸ ਵੇਲੇ ਸਟੇਸ਼ਨਾਂ ਦੇ ਉੱਤੇ ਜਦੋਂ ਅਸੀਂ ਖੜੇ ਹੋਇਆਂ ਦੀਆਂ ਫੋਟੋ ਦੇਖਦੇ, ਤਸਵੀਰਾਂ ਦੇਖਦੇ ਹਾਂ, ਉਦੋਂ ਮਨ ਦੇ ਵਿੱਚ ਇਹ ਗੱਲ ਆਉਂਦਾ ਜੀ ਕਿ ਜਿਹੜਾ ਥਾਂ ਇਹਨਾਂ ਨੇ ਛੱਡ ਦਿੱਤਾ, ਕੀ ਪੰਜਾਬੀ ਇਸ ਥਾਂ ਨੂੰ ਭਰਨਗੇ? ਤੇ ਜੇ ਪੰਜਾਬੀ ਇਸ ਥਾਂ ਨੂੰ ਛੱਡਦੇ ਹੀ ਨਾ ਤਾਂ ਅੱਜ ਪ੍ਰਵਾਸੀ ਮਜ਼ਦੂਰ ਇੰਨੇ ਵੱਡੇ ਪੱਧਰ ਤੇ ਪੰਜਾਬ 'ਚ ਕਾਮਯਾਬ ਕਿਵੇਂ ਹੋ ਜਾਂਦੇ? ਹੁਣ ਇਹ ਵੀ ਪਤਾ ਲੱਗਾ ਜੀ ਪੰਜਾਬ ਦੀਆਂ ਕਈ ਫੈਕਟਰੀਆਂ ਦੇ ਮਾਲਕਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਹੈ। ਉਹ ਇਹ ਗੱਲ ਕਹਿੰਦੇ ਜੀ ਕਿ ਦੇਖੋ, ਜਦੋਂ ਤੋਂ ਇਹ ਮਾਹੌਲ ਗਰਮਾ ਗਰਮੀ ਵਾਲਾ ਛਿੜਿਆ ਕਿ ਭਾਈ ਪ੍ਰਵਾਸੀ ਮਜ਼ਦੂਰ ਭਜਾ ਦੇਣੇ ਆ, ਕੰਮ ਨਹੀਂ ਦੇਣਾਗਾ, ਇਹਨਾਂ ਨੂੰ ਕੁੱਟਣਾ, ਇਹਨਾਂ ਨੂੰ ਆਹ ਕਰਨਾ, ਉਦੋਂ ਤੋਂ ਫੈਕਟਰੀਆਂ ਦਾ ਕੰਮ ਛੱਡ ਛੱਡ ਕੇ ਪ੍ਰਵਾਸੀ ਮਜ਼ਦੂਰ ਆਪਦੇ ਸੂਬਿਆਂ ਨੂੰ ਜਾਣੇ ਸ਼ੁਰੂ ਹੋ ਗਏ ਆ। ਬਹੁਤ ਸਾਰੇ ਬੰਦੇ ਕੰਮ ਛੱਡ ਗਏ ਜਾਂ ਛੁੱਟੀ ਲੈ ਗਏ ਆ, ਸਾਡੇ ਕੰਮ ਤੇ ਅਸਰ ਪੈ ਗਿਆ। ਹੁਣ ਤੁਸੀਂ ਦੱਸੋ ਮੁੱਖ ਮੰਤਰੀ ਸਾਹਿਬ, ਸਾਡੇ ਕੋਲੇ ਕੰਮ ਕੌਣ ਕਰੇ? ਸਾਡੇ ਕਿੱਤੇ ਦੇ ਉੱਤੇ, ਸਾਡੇ ਰੁਜ਼ਗਾਰ ਤੇ ਅਸਰ ਪੈ ਗਿਆ। ਹੁਣ ਵਿੱਚੋਂ ਕਈ ਸਵਾਲ, ਕਈ ਨੁਕਤੇ ਆ। ਜਾਂ ਤਾਂ ਇੱਥੇ ਪੰਜਾਬੀ ਜਾ ਕੇ ਆਪ ਕੰਮ ਕਰਨ ਕਿ ਬਾਈ ਜੀ ਅਸੀਂ ਬੇਰੁਜ਼ਗਾਰ ਹਾਂ, ਸਾਨੂੰ ਕੰਮ ਚਾਹੀਦਾ, ਤੁਸੀਂ ਉਹਨਾਂ ਨੂੰ ਪੰਦਰਾਂ ਹਜ਼ਾਰ ਦਿੰਦੇ, ਬਾਰਾਂ ਹਜ਼ਾਰ ਦਿੰਦੇ, ਸਾਨੂੰ ਵੀ ਦਿਓ, ਅਸੀਂ ਮਜ਼ਦੂਰੀ ਕਰਨ ਵਾਸਤੇ ਤਿਆਰ ਹਾਂ, ਅਸੀਂ ਤੁਹਾਡੇ ਕਾਰਖਾਨੇ 'ਚ ਜੌਬ ਕਰਨ ਨੂੰ ਤਿਆਰ ਹਾਂ। ਅਸੀਂ ਜੇ ਕਰਕੇ ਨਹੀਂ ਰਾਜ਼ੀ ਤੇ ਉਹ ਭੱਜ ਗਏ ਤੇ ਇਹਦਾ ਮਤਲਬ ਤਾਂ ਫਿਰ ਪੰਜਾਬ ਦਾ ਨੁਕਸਾਨ ਆ, ਪੰਜਾਬ ਦੇ ਅਰਥਚਾਰੇ ਦਾ ਨੁਕਸਾਨ ਆ। ਗੱਲ ਨੂੰ ਕਈ ਪਹਿਲੂਆਂ ਤੋਂ ਸੋਚਣ ਦੀ ਲੋੜ ਆ। ਉਲਾਰਵਾਦੀ ਨਹੀਂ ਹੋਣਾ ਚਾਹੀਦਾ। ਗਾਲ ਕੱਢੇ ਨਾਲ ਨਾ ਪੰਜਾਬ ਦੀ ਰਾਖੀ ਹੁੰਦੀ, ਨਾ ਪੰਜਾਬੀਆਂ ਦੀ ਰਾਖੀ ਹੁੰਦੀ ਆ। ਸਾਡੇ ਪੰਜਾਬੀਆਂ ਦੀ ਆਦਤ ਆ ਦਗੜ ਦਗੜ ਕਰਦੇ, ਜਿੱਧਰ ਨੂੰ ਮਨ ਕੀਤਾ ਤੁਰ ਪੈਂਦੇ ਆ। ਪ੍ਰਵਾਸੀ ਮਜ਼ਦੂਰ ਗਲਤ ਹਨ, ਪ੍ਰਵਾਸੀ ਮਜ਼ਦੂਰਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪ੍ਰਵਾਸੀ ਮਜ਼ਦੂਰਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਦੇ ਵਿੱਚ ਪੱਕੇ ਤੌਰ ਤੇ ਰਹਿਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਪ੍ਰਵਾਸੀ ਮਜ਼ਦੂਰਾਂ ਦੇ ਆਧਾਰ ਕਾਰਡ, ਵੋਟਰ ਕਾਰਡ, ਰਿਹਾਇਸ਼ ਇੱਥੇ ਨਹੀਂ ਹੋਣੀ ਚਾਹੀਦੀ। ਇਹ ਗੱਲਾਂ ਅਸੀਂ ਮੰਨੀਆਂ।
ਪਰ ਇਹ ਵੀ ਗੱਲ ਸੱਚੀ ਆ ਕਿ ਪ੍ਰਵਾਸੀ ਮਜ਼ਦੂਰਾਂ ਬਿਨਾਂ ਪੰਜਾਬੀਆਂ ਦਾ ਸਰਦਾ ਨਹੀਂ। ਇਹ ਵੀ ਗੱਲ ਸੱਚੀ ਆ ਕਿ ਪੰਜਾਬੀਆਂ ਦਾ ਇੱਕ ਹਿੱਸਾ ਵੀ ਪ੍ਰਵਾਸੀ ਮਜ਼ਦੂਰਾਂ ਦੇ ਵਾਂਗੂ ਅਪਰਾਧਿਕ ਬਿਰਤੀ ਦਾ ਮਾਲਕ ਆ। ਪਤਾ ਹੀ ਕੋਈ ਨਹੀਂ ਸਾਡਾ ਗੁਆਂਢੀ, ਸਾਡਾ ਰਿਸ਼ਤੇਦਾਰ, ਸਾਡਾ ਸਕਾ ਸੰਬੰਧੀ, ਸਾਡਾ ਆੜੀ, ਸਾਡਾ ਮਿੱਤਰ ਕੀ ਕਾਂਡ ਕਰਕੇ ਆਇਆ ਹੋਵੇ ਜਾਂ ਬੈਠਾ ਬੈਠਾ ਕੀ ਕਾਂਡ ਕਰ ਦੇਵੇ, ਕਿਸੇ ਦੇ ਮਨ ਦੇ ਵਿੱਚ ਥੋੜ੍ਹੀ ਪਤਾ ਵੀ ਕੀ ਕਰ ਦੇਵੇ। ਹਰਵੀਰ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਪਰ ਹਰਵੀਰ ਦੇ ਪਰਿਵਾਰ ਨੂੰ ਇਨਸਾਫ ਦੇਣ ਵਾਲੇ ਬੰਦੇ ਉਹਨਾਂ ਦੇ ਨਾਲ ਪੱਕੇ ਤੌਰ ਦੇ ਉੱਤੇ ਜੀ ਜਾਨ ਦੇ ਨਾਲ ਖੜਨ ਤੇ ਉਹਨਾਂ ਦੀ ਰੋਜ਼ੀ ਰੋਟੀ ਦਾ ਪ੍ਰਬੰਧ ਕਰਨ, ਕਿਉਂਕਿ ਉਹ ਪਰਿਵਾਰ ਟੁੱਟ ਗਿਆ। ਸਰਕਾਰ ਨੂੰ ਵੀ ਚਾਹੀਦਾ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਚਾਹੀਦਾ ਵੀ ਇਹ ਹਾਲਾਤ ਕਿਉਂ ਬਣ ਰਹੇ ਆ, ਅੱਜ ਪੰਜਾਬ ਦੇ ਵਿੱਚ ਹਾਲਾਤ ਇਹ ਕਿਉਂ ਬਣੇ ਆ, ਪੰਜਾਬ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਪੰਜਾਬੀਆਂ ਦੀ ਮੂੰਹ ਮੁਹਾਂਦਰਾ ਕਿਹੋ ਜਿਹਾ ਹੋਊਗਾ। ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਵਿੱਚ ਗੈਰ ਪੰਜਾਬੀਆਂ ਦੀ ਗਿਣਤੀ ਵਧੀ ਆ, ਉਸ ਹਿਸਾਬ ਦੇ ਨਾਲ ਪੰਜਾਬੀ ਕਿੱਥੇ ਜੇ ਸਟੈਂਡ ਕਰਦੇ ਆ? ਪੰਜਾਬੀ ਹੁਣ ਸਟੈਂਡ ਵਿਦੇਸ਼ਾਂ ਦੇ ਵਿੱਚ ਕਰਦੇ ਆ, ਅਸੀਂ ਪੰਜਾਬੀ ਤੋਂ ਦੂਰ ਹੋਈ ਜਾਂਦੇ ਆ। ਆਉਂਦੇ ਸਮੇਂ ਦੇ ਵਿੱਚ ਸਾਡੇ ਸਰਪੰਚ ਸੁਰੇਸ਼ ਸਿੰਘ ਖਾਲਸਾ ਵਰਗੇ ਹੋਣੇ ਆ, ਸਾਡੇ ਹੋ ਸਕਦਾ ਜਥੇਦਾਰ ਸਾਹਿਬਾਨ ਆ ਜਿਹੜੇ ਉਹ ਵੀ ਇਸ ਰੂਪ ਦੇ ਵਿੱਚ ਹੋਣ, ਹੋ ਸਕਦਾ ਸਾਡੀ ਅਗਵਾਈ ਕਰਨ ਵਾਲੇ ਲੋਕ ਇਹੋ ਜਿਹੇ ਹੋਣ, ਹੋ ਸਕਦਾ ਸਾਨੂੰ ਸਿੱਖੀ ਦੀਆਂ ਸਮਝਾਉਣੀਆਂ ਦੇਣ ਵਾਲੇ ਲੋਕ ਵੀ ਹੋਣ। ਹੁਣ ਦੱਸੋ ਵੀ ਭਾਈ ਆਪਾਂ ਕਿਹੜੇ ਪ੍ਰਸੰਗ ਨੂੰ ਲਈਏ, ਕਿਹੜੀ ਗੱਲ ਨੂੰ ਛੇੜੀਏ? ਕੁੱਲ ਮਿਲਾ ਕੇ ਗੱਲ ਇਹ ਆ, ਗਲਤ ਬੰਦੇ ਦਾ ਕੋਈ ਦੀਨ ਧਰਮ ਨਹੀਂ ਹੁੰਦਾ, ਗਲਤ ਬੰਦੇ ਦੇ ਖਿਲਾਫ ਕਾਰਵਾਈ ਹੋਣੀ ਹੀ ਚਾਹੀਦੀ ਹੈ। ਪਰ ਅਸੀਂ ਇਹ ਵੀ ਸੋਚੀਏ ਕਿ ਗਲਤ ਬੰਦਾ ਹਰ ਕੋਈ ਨਹੀਂ ਹੁੰਦਾ, ਸਾਰੇ ਬੰਦੇ ਗਲਤ ਨਹੀਂ ਹੁੰਦੇ ਤੇ ਸਾਰੇ ਬੰਦੇ ਸਹੀ ਨਹੀਂ। ਉਹ ਭਾਵੇਂ ਪ੍ਰਵਾਸੀ ਮਜ਼ਦੂਰ ਹੋਣ, ਭਾਵੇਂ ਪੰਜਾਬੀ, ਤੇ ਭਾਵੇਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਬੈਠੇ ਕਿਸੇ ਵੀ ਭਾਈਚਾਰੇ ਦੇ ਲੋਕ।